ਸਤਨਾਮੁ ਸ੍ਰੀ ਵਾਹਿ ਹੈ ਗੁਰੂ ਜੀ ਚੋਪਈ ਸਾਹਿਬ ਇੱਕ ਓ ਅੰਕਾਰ ਸ੍ਰੀ ਵਾਹਿ ਹੈ ਗੁਰੂ ਜੀ ਕੀ ਫਤੇ ਪਾਤਸ਼ਾਹ ਹੈ ਦਸਵੇਂ ਕਬਿਓ ਬਾਈ ਬੇਨਤੀ ਚੋਪਈ ਹਮਨੇ ਕਰੋ ਹਾਜ਼ਰ ਰੱਛਾ ਪੂਰਨ ਹੋਏ ਜਿਤ ਕੇ ਚਾ ਤਵ ਚਰਨ ਮਧਨ ਹੈ ਹਮਾਰਾ ਆਪਣਾ ਜਾਣਖ ਲੋ ਪ੍ਰਤਿਪਾਰਾ ਹਮਰਾ ਦੁਸ਼ਟ ਸ਼ਬਦੋ ਕਾ ਬਹੂ ਆਪਹਾਤ ਮੋਹਿ ਵਿਚਾਬ ਹੋ ਸੁਖੇ ਵਸੈ ਮੋ ਰੂਪਰਵਾਰਾ ਸੇਵ ਸਿਖ ਸਭੈ ਕਰਤਾ ਰਾਸ ਮੋ ਰਚਾਨ ਜਿਕਰ ਦੇ ਕਰੀਏ ਸਭ ਅਨੰਦ ਕੋ ਆਜ ਸੰਗਰਜੈ ਪੂਰਨ ਹੋਏ ਹਮਾਰੇ ਆਸਾ ਤੋਰ ਭਜਨ ਕੀ ਰਹੈ ਪਿਆਸਾ ਤਮੈ ਸਾੜ ਕੇ ਅਮਰ ਨਾਥਿਆ ਹੂੰ ਜੋ ਵਰ ਚਾਹੂੰ ਸੋ ਤੁਮਸੇ ਪਾਉ ਸੇਵਾ ਸਿਖ ਹਮਾਰੇ ਤਾਰੀ ਹੈ ਜਨ ਜਨ ਸਾਸਤਰ ਹਮਾਰੇ ਮਾਰੀ ਹੈ ਆਪਾ ਬਹਾਦੇਮ ਜੇ ਵਰਗੇ ਬਨਨ ਕਾਲ ਕਾਤਰਾ ਸਿਧ ਵਰਗੇ ਹੋ ਜੋ ਸਦਾ ਹਮਾਰੇ ਪਛਾ ਸ੍ਰੀ ਆ ਤੂ ਜੋ ਕਦੇ ਰੱਖਾ ਰਾਖ ਨੇ ਹੋ ਮੋ ਰਾਖਨ ਹਾਰੇ ਸਾਹੇ ਸੰਤ ਸਹਾਈ ਪਿਆਰੇ ਦੇਨ ਮੰਦ ਸੁਨਗੇ ਹੰਤਾ ਆਦਮਾ ਪੂਰੀ ਚਤੁਰਦਸ ਗੰਤਾ ਕਾਲ ਪਾਏ ਮਨਮਾ ਬਖਤਰਾ ਕਾਲ ਪਾਏ ਸੋ ਜੇ ਬਖਤਰਾ ਕਾਲ ਪਾਏ ਕ੍ਰਿਸ਼ਨ ਮਰਗਾਸਾ ਸਾਲ ਕਾਲ ਕਿਆ ਤਮਾਸ਼ਾ ਜਮਨ ਕਾਲ ਜੋਗੀ ਸਭ ਕੀਓ ਅਬੇਦ ਰਾਜ ਬਨਵਾ ਜੋਖੀਓ ਜਮਨ ਕਾਲ ਸਾਲੋ ਸੁਵਾਰਾ ਨਮਸਕਾਰ ਹੈ ਤਾਹੇ ਹਮਾਰਾ ਜਮਨ ਕਾਲ ਸਾ ਜਗਤ ਮਨਾਇਓ ਦੇਵ ਦਾਇ ਜਤਨ ਉਜਾਇਓ ਆਦੋਂ ਤੇ ਕੇ ਉਤਾਰਾ ਸੋਏ ਗੁਰੂ ਸਮਝਿ ਹੋ ਹਮਾਰਾ ਨਮਸਕਾਰ ਜਿਸੇ ਕੋ ਹਮਾਰੇ ਸਗਲ ਪ੍ਰਜਾ ਜਨਾਬ ਸਵਾਰੇ ਸਿਵਕਲ ਕਾ ਸਿਵਗੁਣ ਸੁਖ ਦਿਉ ਸਾਤਰਨ ਕਾ ਪਲਮੋ ਬਦ ਕੀਉ ਕੜ-ਕੜ ਕੇ ਅੰਦਰ ਕੀ ਜਾਣਤ ਭਲੇ ਬੁਰੇ ਕੀ ਪੀਰਿ ਬਿਸ਼ਾਨਤ ਚੀਤੇ ਜੀਵ ਨਿਰਾਸ਼ ਤੋਟਾ ਸਾਪਰਿ ਕਿਰਪਾ ਦ੍ਰਿਸ਼ਟ ਅਕਰ ਪੂਲਾ ਸੰਤ ਅਨੰਦ ਬਪਾਏ ਤੇ ਦੁਖੀ ਸੁਖ ਪਾਏ ਸਾਧਨ ਕੀ ਸੁਖੀ ਏਕ ਏਕੀ ਪੀਰਿ ਬਿਸ਼ਾਨ ਕਟਕਟ ਕੇ ਪੜ ਪੜ ਕੇ ਜਾਣੈ ਜਦ ਕਰਖ ਕਰਾ ਕਰਤਾਰ ਪ੍ਰਜਾ ਤਰਤ ਦਾ ਦੇਹ ਅਪਾਰ ਜਵਾ ਕਰ ਕਰਤ ਹੋ ਕਭੂ ਤੁਮ ਮਲਤ ਦੇਹ ਤਰਸਭ ਜੀ ਤੇ ਵਦਨ ਸ੍ਰਿਸ਼ਟ ਸਵਤਾਰੈ ਆਪ ਆਪਣੀ ਲੋਜ ਉਚਾਰੈ ਤੁਮ ਸਭ ਹਿਤੇ ਰਹੇਂਦ ਰਾਲੰਬ ਜਾਨਦ ਬੀਦ ਭੀਦ ਅਰਾਲੰਬ ਨਿਰੰਕਾਰ ਨਰਕ ਕਾ ਨਲੰਬ ਆਦ ਅਲੀਲਾ ਨਾਦ ਸੰਭ ਤਾ ਕੰਡ ਚਰਦ ਪੈਦਾਂ ਜਾ ਕੋ ਪੀਵ ਨਾ ਪਾਵਤ ਪੈਦਾਂ ਤਾ ਕਾ ਕਰਪਾ ਹਨਨ ਮਾਨਤ ਮਹਾ ਮੂੜ ਹੈ ਕਛ ਪੀਜ ਨਾ ਜਾਣਤ ਮਹਾ ਦੇਵ ਕੋ ਕਹਿ ਤ ਸੁਦਾ ਸੇਵ ਨਿਰੰਕਾਰ ਕਾ ਤਨੇ ਪਿਵ ਆਪ ਆਪਣੀ ਉਪਦੇ ਹੈ ਜੀਤੇ ਵਰਨਤ ਭਿੰਨ ਭਿੰਨ ਤੂੰ ਹੈ ਤੇਤੇ ਤੁਮਰਾਨ ਖਾਨਾ ਜੈ ਬਸਾਰ ਕਹਿ ਬਦ ਸੁਜਾ ਪ੍ਰਥਮ ਸੰਸਾਰ ਇਕੈ ਰੂਪ ਨੂਸ ਰੂਪ ਰੰਗ ਫੁਰਾ ਕਹਿ ਫੂਪਾ ਅੰਡਾ ਜੇ ਰਛੇ ਤੇ ਕੀਨੀ ਬੋਤ ਵਿਖਾਨ ਵਹੋ ਰਚ ਦੇਨੀ ਕਹੋ ਕਿ ਉਹ ਰਾਜਾ ਹਵੇ ਬੈਠਾ ਕਹੋ ਸ਼ਿਵਨ ਪਿਉ ਸੰਗਰ ਕਿਠਾ ਸਗਰੇ ਸ੍ਰਿਸ਼ਟ ਦਿਖਾਇਆ ਚੰਪਵ ਆਜੁਗਾ ਸਰੂਪ ਸਵਯੰ ਪਭ ਔਰਛਾ ਮੇਰੀ ਤੁਮ ਕਰੋ ਸਿਖਵਾਰ ਸਿਖ ਸੰਗਰੂ ਦੋ ਜਿਥੇਠ ਵਤਨ ਪਤਾ ਸਗਲ ਮਲੇਸ਼ ਕਰੋ ਨਨਕਤਾ ਜਿਆ ਤੁਝ ਦਾ ਸ਼ਰਣੀ ਪਰੇ ਨਕੇ ਦੁਸ਼ਟ ਦਉਤ ਹਵੇ ਮਰੇ ਪਰਖ ਜਵਨ ਪਗ ਪਰ ਇਤਿਹਾਰੇ ਜਿਨ ਕੇ ਦੋ ਸੰਕਟ ਸਭ ਟਾਰੇ ਜੋ ਕਲ ਕੁਗਵਾਰ ਤੇ ਆਈ ਹੈ ਤਾਕੇ ਕਾਲ ਨਿਕਟ ਨਹਿ ਰਚਾ ਹੋਏ ਤਾਹੀ ਸਭ ਕਾਲਾਂ ਦੁਸ਼ਟ ਅਰਿਸ਼ਟ ਤਰੇਤ ਤਕੰਨ ਕਿਰਪਾ ਦ੍ਰਿਸ਼ਟ ਦਨਜਾਹੇ ਨਿਰਹਰ ਹੋ ਤਾਪੇ ਤਾਪ ਦਨਕੁ ਮੋ ਹਰ ਹੋ ਰਹਿ ਦੇ ਸੱਜ ਕਰਮੋ ਸਭ ਹੋਈ ਦੁਸ਼ਟ ਆਛ ਸਕੈ ਨਾ ਕੋਈ ਏਕ ਬਾਰ ਜਨੰਦ ਮੈਸ਼ ਮਹਾਰਾ ਕਾਲ ਪਾਸ ਤੇ ਤਾਹੇ ਬਾਰ ਜਿਨ ਨਰੁ ਨਾਮੁ ਤੇ ਹਾਰੁ ਕਹਾ ਦਰ ਦੁਸ਼ਟ ਧੋਖ ਤੇ ਰਹਾ ਹਰਿ ਲਗੇਤ ਮੈਂ ਸ਼ਰਨ ਤੇ ਹਾਰੀ ਆਪ ਹਾਥ ਦੈ ਲਹੁ ਮਾਰੀ ਸਰਬ ਥੋਰ ਮੋਹੋ ਸਹਾਈ ਦੁਖ ਦਉਤੇ ਨਮ ਬਚਾਈ ਹਰਿ ਲਗੇਤ ਮੈਂ ਸ਼ਰਨ ਤੇ ਹਾਰੀ ਆਪਾ ਬਾਤ ਦੇਨੋ ਵਾਰੀ ਸਰਬ ਥੋਰ ਮੋਹੋ ਸਹਾਈ ਦੁਸ਼ਟ ਦੋਗਤੇ ਜਮ ਬਚਾਈ ਕਿਰਪਾ ਕਰੀ ਹਮ ਪ੍ਰਜਗ ਮਾਤਾ ਗ੍ਰੰਥ ਗਰਾ ਪੂਰਨ ਸੁਗ੍ਰਤ ਕਿਲ ਵਿਖ ਸਲ ਦੇਹ ਕੋ ਹਰਤਾ ਦੁਸ਼ਟ ਦੋਖਿਨ ਕਾਛੇ ਕਰਤਾ ਸ੍ਰੀ ਅਤੂਜ ਜਾਪੇ ਦਿਆਨਾ ਪੂਰਨ ਕਰਾ ਗ੍ਰੰਥ ਜਦ ਕਾਲਾ ਮਨ ਬਾੰਛਤ ਫਲ ਪਾਵੇ ਸੋਈ ਦੁਖ ਨਾ ਦਿਸੈ ਬਿ ਆਵਦ ਕੋਈ ਅਡਲ ਸੁਣੈ ਗੁੰਗ ਜੁ ਆਸ ਰਸ ਨਾ ਪਾਵੇ ਸੁਣੈ ਮੂੜ ਚਿਤ ਲਾਏ ਚਤੁਰਤਾ ਆਵੈ ਦੁਖ ਦਰਦ ਕੋ ਨਿਗਤ ਨਾ ਤਿੰਨ ਦਰ ਕੇ ਰਹੈ ਹੋ ਜੋ ਆਖੇ ਇਕ ਬਾਰ ਜੋ ਪਈ ਕੋ ਕਹੈ ਤੋ ਪਈ ਸੰਬਤ ਸਤਰਹ ਸੈਸ ਆਪਣੀ ਜੈ ਅਰਧ ਸੈਸ ਫੁਲ ਤੀਨ ਕਹਿ ਜੈ ਪਾਦਰ ਸੁਨਿਸ਼ਟ ਮੀਰ ਵਾਰਾ ਤੀਰ ਸਤੂਦ ਰਬ ਅਗੰਧ ਸੁਦਾਦਾ ਸਵਈਆ ਪਾਹ ਨਹ ਜਾਤੇ ਤੁਮਰੇ ਤਉ ਦੇਖੋ ਆਖ ਦਰਨਹੀ ਆਨੇਓ ਰਾਮ ਰਹੀ ਪ੍ਰਾਨ ਕੁਰਾਨ ਅਨੇਕ ਹੈ ਵੇਖ ਨਾ ਮਾਨਿਓ ਸਿਮਰੇ ਸਾਸ ਰਮੇ ਸਬੈ ਬ ਭੂਪੀਦ ਕਹੇ ਹਮੇਕ ਨਾ ਜਾਣਿਓ ਸ੍ਰੀ ਅਸਪਾਨ ਕਿਰਪਾ ਤੁਮਰੀ ਚਾਰ ਮੈਂ ਨਾ ਕਹਿਉ ਸਤੋ ਹੈ ਬਖਾਨਿਓ ਦੁਹਰਾ ਸਗਲ ਦਵਾਰ ਕੋ ਛਲ ਕੇ ਯਹੋ ਤੁਹਾਰੂ ਅਦਵਾ ਵਾਹਿ ਏਕ ਇਲਾਜ ਅਸ ਗੋਬਿੰਦਾਸ ਤਹਾਰ ਰਾਮਕਲੀ ਮਹਿਲਾ ਤੀਜਾ ਆਨੰਦ ਦੇ ਊੰਕਾਰ ਸਤਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਗੁਰੂ ਮੈਂ ਪਾਇਆ ਸਤਗੁਰਤਾ ਪਾਇਆ ਸਹਿਦ ਸੇਤੇ ਮਨਵ ਜੀਆਂ ਵਨਾਈਆ ਰਾਗ ਰਤਨ ਪ੍ਰਵਾਰ ਪਰੀਆਂ ਸ਼ਬਦ ਗਾਵਨਾਈਆ ਸ਼ਬਦ ਹੋਤੋਂ ਗਾਵੋ ਹਰੀ ਕੀਰਤਿ ਮਨਜਨੀਏ ਵਸਾਇਆ ਕਹਿ ਨਾਨਕ ਅਨੰਗਨਦ ਹੁਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਾ ਦੂ ਸੁਧਾਰ ਹੋ ਨਾ ਲੇ ਹਣ ਨਾ ਰਹੋ ਤੋ ਮਨ ਮੇਰੇ ਦੂ ਸਭ ਸਾਡਾ ਅੰਗੀਕਾਰ ਹੋ ਕਰੇ ਤੇਰਾ ਕਾਰਜ ਸਵਸਵਾਰਣਾ ਸਵਨਾਗ ਨਾ ਸਮਰਥ ਸੁਆਮੀ ਸੋਖ ਅਮਨ ਅਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹੰਡਾਲੇ ਸਾਚੇ ਸਾਹਿਬਾ ਤਿਆ ਨਾਹੀ ਕਰਤੇ ਰਹਿ ਕਰਤਾ ਤੇ ਰਹਿ ਸਭ ਕੁਛ ਹੈ ਜਿਸ ਦੇਹ ਸੋ ਪਾਵੈ ਸਦਾ ਸੇ ਸਲਾਹ ਤੇਰੀ ਨਾਮ ਨਮਸਾਵੈ ਨਾਮ ਇਨਕੇ ਮਨੁਸਿਆ ਵਾਜੇ ਸ਼ਬਦ ਕਹੇਰੀ ਕਹਿ ਨਾਮ ਸੱਚੇ ਸਾਹਿਬ ਤਿਆ ਨਾਹੀ ਕਰਤੇ ਰਹਿ ਸਚਾ ਨਾਮ ਮੇਰਾ ਧਾਰੋ ਸਾਚ ਨਾਉ ਧਾਰ ਮੇਰਾ ਨੁਖਾ ਸਾਗਵਈਆ ਕਰ ਸ਼ਾਸਕ ਬਨੈ ਉਸਿਆ ਜਨੇਚਾ ਸਭ ਜਾਈਆ ਸਦਾ ਕੁਰਬਾਨ ਕੀਤਾ ਗੁਰੂ ਟੋਹ ਜਿਸ ਦਿਨ ਉਹੜੇ ਆਇਆ ਗਹਿ ਨਾਨਕ ਸੁਨੋ ਸੰਤੋ ਸ਼ਬਦ ਅਦਰੋਪਿਆਰੋ ਸੱਚਾ ਨਾਮ ਮੇਰਾ ਧਾਰੋ ਆਵਾਜੇ ਪੰਜ ਸ਼ਬਦ ਕਰ ਸਭਾਗੇ ਕਰ ਸਭਾਗੇ ਸ਼ਬਦ ਵਾਜੀ ਪਲਾਜਿਤ ਕਰਤਾਰੀਆਂ ਪੰਚ ਦੋਦ ਵਸ ਕਿਤੇ ਗਾਲ ਗੰਡ ਤੁਮਾਰਿਆ ਤੁਰ ਕਰਮ ਪਾਇਆ ਤੁਜਨ ਕਾ ਸੇ ਨਾਮ ਹਰਿ ਕੇ ਲਾਗੇ ਜੈ ਨਾਨਕ ਤੇ ਸੁਭੂਆ ਕਿਦ ਕਰ ਨਹਦ ਵਚ ਅਨੰਦ ਸੁਨਹੁੜਾ ਭਾਗੀ ਹੋ ਸਗਲ ਮਨੋਰਥ ਪੂਰੇ ਪਾਰ ਪਰਮ ਪਰ ਪਾਇਆ ਉਤਰੇ ਸਤਿਗੁਰੂ ਸੂਰੇ ਦੁਖ ਰੋਸ ਤਾਪ ਉਤਰੇ ਸੋਹਣੀ ਸੱਚੀ ਬਾਣੀ ਸੰਤ ਸਾਜਣ ਭਏ ਸਰਸ਼ੇ ਪੂਰੇ ਗੁਰ ਤੇ ਜਾਣੀ ਸੁਨਤੇ ਪੁਨਿਤ ਕਹਤੇ ਪਵਿੱਤ ਸਤਿਗੁਰ ਹਾ ਵਰਪੂਰੇ ਬਨਵੰਤ ਅਨੰਕ ਗੁਰ ਚਰਨ ਲਾਗੇ ਵਾਚੀ ਅਨਹਦ ਤੂਰੇ ਸ਼ਲੋਕ ਪਵਣ ਗੁਰੂ ਪਾਣੀ ਪਿਤਾ ਮਤਾ ਤਰਤ ਮਹਤ ਜਿ ਉਸ ਰਾਜ ਵਿਦਾਇ ਦਾਇਆ ਖਿਲੇ ਸਗਲ ਜਗਤ ਚੰਗਿਆਈਆਂ ਮਰਿਆਆਂ ਵਾਚੇ ਤਰ ਮਹਦੂਰ ਕਰਮੈ ਆਪੋ ਆਪਣੀ ਕੇ ਨੇੜਾ ਕਾ ਦੂਰ ਜਿਨੇ ਨਾਮ ਤੇ ਆਇਆ ਗਏ ਸਖਤ ਕਾਨ ਨਾਨਕ ਦੇਵ ਕੋ ਜਾਣੇ ਕਿਤੇ ਛਤੇ ਨਾਮ ਜਿਨੇ ਨਾਮ ਤੇ ਆਇਆ ਗਏ ਸਖਤ ਕਾ ਨਾਣੁ ਕਤੇ ਮੁਖੋ ਜਾਲੇ ਕਿਤੇ ਛੁਪੇ ਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ